ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। DIG Bhullar ਦੇ ਕੋਲ ਕੀ ਅਫਸਰਾਂ ਦੀ ਪ੍ਰਾਪਰਟੀ ਦੇ ਕਾਗਜ਼ ਨੇ? ਉਹ ਕਿਹੜੇ ਅਫਸਰ ਨੇ? ਖੁਲਾਸਾ ਕਿੱਥੇ ਹੋਇਆ ਹੈ? ਪੂਰੀ ਜਾਣਕਾਰੀ ਲਈ ਜੁੜੇ ਨੇ ਸਾਥੀ ਪੱਤਰਕਾਰ ਸੰਦੀਪ ਲਾਧੂਕਾ। ਸੰਦੀਪ, ਮੁੱਢਲੀ ਜਾਣਕਾਰੀ ਕੀ ਹੈ ਕਿ DIG ਹਰਚਰਨ ਸਿੰਘ ਭੁੱਲਰ ਕੋਲ ਪੰਜਾਬ ਦੇ ਅਫਸਰਾਂ ਦੇ ਕਿਹੜੀ ਪ੍ਰਾਪਰਟੀਆਂ ਦੇ ਕਾਗਜ਼ ਨੇ?
ਆ ਜਿਵੇਂ ਤੁਸੀਂ ਜ਼ਿਕਰ ਕੀਤਾ ਹੈ, DIG Bhullar ਕੇਸ ਤੇ ਪੰਜਾਬ ਦੇ ਲੋਕਾਂ ਦੀ ਵੀ ਨਜ਼ਰ ਬਣੀ ਹੋਈ ਹੈ, ਕਿਉਂਕਿ ਕੱਲੀ ਕੱਲੀ ਚੀਜ਼ ਆ ਜਿਹੜੀ ਆਏ ਦਿਨ ਸਾਹਮਣੇ ਆ ਰਹੀ ਹੈ, ਕਿਉਂਕਿ ਇਹ ਛੋਟੀ ਮੋਟੀ ਗੱਲ ਨਹੀਂ ਹੈ, ਇੱਕ ਹਾਈ ਪ੍ਰੋਫਾਈਲ ਭ੍ਰਿਸ਼ਟਾਚਾਰ ਦਾ ਕੇਸ ਹੈ। ਜਿੱਥੋਂ ਤੱਕ ਰਹੀ ਗੱਲ DIG ਹਰਚਰਨ ਸਿੰਘ ਭੁੱਲਰ ਦੀ, ਬੇਸ਼ੱਕ ਇਸ ਕਾਰਵਾਈ ਤੋਂ ਬਾਅਦ ਪੰਜਾਬ ਸਰਕਾਰ ਨੂੰ ਜਿਹੜਾ ਆ ਸਸਪੈਂਡ ਕਰਨਾ ਪਿਆ, ਜੋ ਸਰਵਿਸ ਰੂਲ ਕਹਿੰਦੇ ਨੇ। ਉਸ ਤੋਂ ਬਾਅਦ ਪੰਜਾਬ ਸਰਕਾਰ ਦੀ ਨਾ ਪਹਿਲਾਂ ਨਾ ਉਸ ਤੋਂ ਬਾਅਦ ਕੋਈ ਵਾਧੂ ਟਿੱਪਣੀ ਆਈ ਹੈ, ਨਹੀਂ ਤਾਂ ਦੇਖਿਆ ਗਿਆ ਕਿ ਭ੍ਰਿਸ਼ਟਾਚਾਰ ਦੇ ਮਾਮਲੇ ਵਿੱਚ ਸਭ ਤੋਂ ਵੱਧ ਪ੍ਰਚਾਰ ਤੇ ਇਸ਼ਤਿਹਾਰ ਦਾ ਕੰਮ ਇਸ ਮੌਜੂਦਾ ਸੱਤਾ ਧਿਰ ਨੇ, aam aadmi party ਨੇ ਕੀਤਾ। ਪਰ DIG Bhullar ਕੇਸ ਦੇ ਵਿੱਚ ਛੋਟੇ ਤੋਂ ਲੈ ਕੇ ਵੱਡੇ ਲੀਡਰ ਤੱਕ ਬੋਲਤੀ ਬੰਦ ਹੈ। ਮੁੱਖ ਮੰਤਰੀ ਸਾਹਿਬ ਦੇ ਇੱਕ ਟਵੀਟ ਜਾਂ ਕਹਿ ਲਓ ਇੱਕ ਪੋਸਟ ਸਾਹਮਣੇ ਆਈ ਸੀ, ਜਿਸ ਵਿੱਚ ਉਹਨਾਂ ਨੇ ਦਾਅਵਾ ਕੀਤਾ ਸੀ ਕਿ ਅਸੀਂ ਕਿਸੇ ਨੂੰ ਵੀ ਨਹੀਂ ਬਖਸ਼ਾਂਗੇ। ਹਾਲਾਂਕਿ ਇਸ ਮਾਮਲੇ ਦੇ ਵਿੱਚ ਵਿਜੀਲੈਂਸ ਜਾਂ ਕਿਸੇ ਹੋਰ ਅਧਿਕਾਰੀ ਨੇ ਜਾਂ ਸੀਆਈਡੀ ਦੀਆਂ ਰਿਪੋਰਟਾਂ ਦੇ ਆਧਾਰ ਤੇ ਕਾਰਵਾਈ ਕਿਉਂ ਨਹੀਂ ਕੀਤੀ ਗਈ DIG Bhullar ਤੇ, ਜੋ ਐਡੇ ਵੱਡੇ ਰਿਸ਼ਵਤ ਦਾ ਇੱਕ ਜਾਲ ਵਿਛਾਈ ਬੈਠੇ ਸੀ ਤੇ ਕਈ ਅਫਸਰ ਇਨਵੋਲਵ ਕਰੀ ਬੈਠੇ ਸੀ, ਉਸ ਤੇ ਕਿਸੇ ਤਰ੍ਹਾਂ ਦੀ ਕੋਈ ਵੀ ਕਾਰਵਾਈ ਕਿਉਂ ਨਹੀਂ ਕੀਤੀ ਗਈ? ਇੱਕ ਆਪਣੇ ਆਪ ਦੇ ਸਵਾਲ ਹੈ ਤੇ ਇਸ ਸਵਾਲ ਦਾ ਜਵਾਬ ਅਜੇ ਤੱਕ ਪੰਜਾਬ ਸਰਕਾਰ ਨਹੀਂ ਦੇ ਸਕੀ। ਹੁਣ ਜਿੱਥੋਂ ਤੱਕ ਰਹੀ ਗੱਲ ਕਿ ਇਸ ਦੀਆਂ ਤਾਰਾਂ ਕਿੱਥੋਂ ਤੱਕ ਜੁੜੀਆਂ ਨੇ, ਕਿਰਸ਼ਾਨੂ ਜਿਹੜਾ ਕਿ ਵਿਚੋਲਾ ਬਣਿਆ ਹੋਇਆ ਸੀ, ਇੱਕ ਤਾਂ ਉਸ ਦੀ ਡਾਇਰੀ ਨੇ ਰਾਜ਼ ਖੋਲ੍ਹਣੇ ਨੇ, ਰਿਮਾਂਡ ਦੇ ਦੌਰਾਨ ਵੀ ਆਏ ਦਿਨ ਨਵੀਂ ਗੱਲ ਸਾਹਮਣੇ ਆਉਣੀ ਹੈ। ਹੁਣ ਆਪਾਂ ਆਉਂਦੇ ਹਾਂ ਕਿ ਜਿਹੜਾ ਸਸਪੈਂਡ ਕੀਤਾ ਗਿਆ DIG ਹੈ ਹਰਚਰਨ ਸਿੰਘ ਭੁੱਲਰ, ਜਿਸ ਦੇ ਕੋਲ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦਾ ਇੱਕ ਮਾਮਲਾ ਵੀ ਦਰਜ ਕਰ ਦਿੱਤਾ ਗਿਆ ਔਰ ਲਗਭਗ ਭੁੱਲਰ ਦੀ ਗ੍ਰਿਫਤਾਰੀ ਤੋਂ ਚੌਦਾਂ ਦਿਨ ਬਾਅਦ ਜਦੋਂ ਇਹ ਮਾਮਲਾ ਦਰਜ ਕੀਤਾ ਗਿਆ ਤੇ ਇੱਕ ਸਾਫ਼ ਸਮਝ ਆ ਸਕਦੀ ਹੈ ਕਿ ਇਹਨਾਂ ਚੌਦਾਂ ਦਿਨਾਂ ਦੇ ਵਿੱਚ ਚਾਹੇ ਵਿਦੇਸ਼ ਦੇ ਵਿੱਚ ਬਣਾਈ ਜਾਇਦਾਦ ਹੈ DIG Bhullar ਵੱਲੋਂ ਜਾਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਨਾਂ ਤੇ, ਜਾਂ ਫਿਰ ਪੰਜਾਬ ਦੇ ਵੱਖੋ ਵੱਖਰੇ ਥਾਵਾਂ ਤੇ ਜਾਂ ਭਾਰਤ ਦੇ ਕਿਸੇ ਹੋਰ ਕੋਨੇ ਵਿੱਚ ਵੀ ਬਣਾਈ ਹੋਵੇ, ਇਹਨਾਂ ਸਾਰੀਆਂ ਚੀਜ਼ਾਂ ਦੇ ਵੇਰਵੇ ਇਕੱਠੇ ਕਰਨ ਤੋਂ ਬਾਅਦ ਹੀ ਸੀਬੀਆਈ ਨੇ ਲੇਖਾ ਜੋਖਾ ਕਰਨ ਤੋਂ ਬਾਅਦ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦਾ, ਜਿਹੜੇ ਕਿ ਉਹਨਾਂ ਦੇ ਆਮਦਨ ਦੇ ਵਸੀਲੇ ਹੈ, ਉਸ ਤੋਂ ਵੱਧ ਜਾਇਦਾਦ ਸੰਪਤੀ ਬਣਾਉਣ ਦਾ ਮਾਮਲਾ ਦਰਜ ਕੀਤਾ ਹੈ, ਤਾਂ ਹੁਣ ਉਸ ਦਾ ਰਿਮਾਂਡ ਵੀ ਲਿਆ ਜਾ ਸਕਦਾ ਹੈ। ਪਰ ਸੀਬੀਆਈ ਨੂੰ ਇੱਕ ਗੱਲ ਦਾ ਸ਼ੱਕ ਹੋਰ ਵੀ ਹੈ, ਜੋ ਕਿ ਜਾਗਰਨ ਅਖਬਾਰ ਦੇ ਵਿੱਚ ਇੱਕ ਸਾਫ਼ ਸ਼ਬਦਾਂ ਵਿੱਚ ਲਿਖੀ ਗਈ ਰਿਪੋਰਟ ਹੈ, ਜਿਸ ਦੇ ਵਿੱਚ ਇਹ ਲਿਖਿਆ ਗਿਆ ਕਿ ਰਿਮਾਂਡ ਵੀ ਲਿਆ ਜਾ ਸਕਦਾ ਹੈ, ਪਰ ਸੀਬੀਆਈ ਦੇ ਸੂਤਰਾਂ ਅਨੁਸਾਰ ਭੁੱਲਰ ਦੇ ਘਰ ਤੋਂ ਜਿਹੜੀ ਜਾਂਚ ਦੇ ਵਿੱਚ ਦਸਤਾਵੇਜ਼ ਮਿਲੇ ਨੇ, ਉਹਨਾਂ ਦਸਤਾਵੇਜ਼ਾਂ ਦੇ ਵਿੱਚ ਕੁਝ ਜਾਇਦਾਦਾਂ ਦੀ ਫੋਟੋ ਕਾਪੀਆਂ ਮਿਲੀਆਂ ਨੇ। ਉਹ ਜਾਇਦਾਦਾਂ ਹੁਣ ਕਿਸ ਦੀਆਂ ਨੇ ਜਿਹੜੀਆਂ ਫੋਟੋਆਂ ਕਾਪੀਆਂ ਮਿਲੀਆਂ ਨੇ? ਉਹ ਜਾਇਦਾਦਾਂ ਅਲੱਗ-ਅਲੱਗ ਪੁਲਿਸ ਤੇ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਸੰਬੰਧਿਤ ਪਾਈਆਂ ਗਈਆਂ ਨੇ। ਇਹ ਸੀਬੀਆਈ ਦੇ ਸੂਤਰਾਂ ਦਾ ਕਹਿਣਾ ਹੈ ਕਿ ਜਿਹੜੇ DIG Bhullar ਦੇ ਘਰੋਂ ਦਸਤਾਵੇਜ਼ ਦੀ ਗੱਲ ਕੀਤੀ ਜਾ ਰਹੀ ਸੀ ਵਾਰ-ਵਾਰ ਕਿ ਢਾਈ ਕਿਲੋ ਸੋਨਾ, ਸਾਢੇ ਸੱਤ ਕਰੋੜ ਦੇ ਕਰੀਬ ਕੈਸ਼ ਮਿਲਣਾ, ਇਹ ਸਾਰੀਆਂ ਚੀਜ਼ਾਂ ਜਾਂ ਫਾਰਮ ਹਾਊਸ ਤੋਂ ਸ਼ਰਾਬ ਦੀਆਂ ਬੋਤਲਾਂ ਮਿਲਣੀਆਂ, ਉਹ ਵੀ ਵਿਦੇਸ਼ੀ ਸ਼ਰਾਬ ਦੀਆਂ, ਜਿਸ ਕਰਕੇ ਇੱਕ ਐਕਸਾਈਜ਼ ਦਾ ਪਰਚਾ ਵੀ ਹੋਇਆ। ਜਦੋਂ ਉਹ ਦਸਤਾਵੇਜ਼ ਵੀ ਨਾਲ ਜ਼ਬਤ ਕੀਤੇ ਗਏ, ਫਰੋਲੇ ਗਏ ਤੇ ਉਹਨਾਂ ਦੀ ਜਿਹੜਾ ਪਿਛਲੇ ਚੌਦਾਂ ਕੁ ਦਿਨਾਂ ਵਿੱਚ ਪੜਤਾਲ ਹੋਈ ਹੈ, ਉਸ ਦੇ ਵਿੱਚ ਸੀਬੀਆਈ ਅਧਿਕਾਰੀਆਂ ਨੂੰ ਸ਼ੱਕ ਹੈ ਕਿ ਜੇ ਵੱਖੋ ਵੱਖਰੇ ਪੁਲਿਸ ਅਧਿਕਾਰੀਆਂ ਦੇ ਤੇ ਪ੍ਰਸ਼ਾਸਨਿਕ ਅਧਿਕਾਰੀ ਨੇ ਜਿਹੜੇ, ਚਾਹੇ ਉਹ ਆਈਏਐਸ ਨੇ ਜਾਂ ਆਈਪੀਐਸ ਨੇ, ਉਹਨਾਂ ਦੇ ਕਾਗਜ਼ DIG Bhullar ਦੇ ਘਰ ਕੀ ਕਰਦੇ ਸੀ। ਫਿਰ ਉੱਥੋਂ ਇੱਕ ਸ਼ੱਕ ਦੀ ਨਜ਼ਰ ਨਾਲ ਦੇਖਿਆ ਜਾ ਰਿਹਾ ਹੈ ਕਿ DIG Bhullar ਨੇ ਕੀ ਇਹ ਸੰਪਤੀਆਂ ਦੇ, ਜਾਇਦਾਦਾਂ ਦੇ ਦਸਤਾਵੇਜ਼ ਆਪਣੇ ਕੋਲ ਇਸ ਕਰਕੇ ਰੱਖ ਰੱਖੇ ਸੀ ਤਾਂ ਕਿ ਉਹ ਬਾਕੀ ਅਧਿਕਾਰੀਆਂ ਨੂੰ ਬਲੈਕਮੇਲ ਕਰ ਸਕਣ। ਇਹ ਆਪਣੇ ਆਪ ਦੇ ਵਿੱਚ ਇੱਕ ਸ਼ੱਕ ਦੀ ਨਜ਼ਰ ਨਾਲ ਦੇਖਿਆ ਜਾਣ ਵਾਲਾ ਮਾਮਲਾ ਬਣ ਚੁੱਕਾ ਹੈ, ਕਿਉਂਕਿ ਕਿਸੇ ਵੀ ਅਫਸਰ ਦੇ ਜਾਂ ਕਿਸੇ ਵੀ ਸਿਆਸਤਦਾਨ ਦੇ ਜਾਇਦਾਦਾਂ ਦੇ ਵੇਰਵੇ ਹੁੰਦੇ ਨੇ, ਉਸ ਦੇ ਆਪਣੇ ਹੁੰਦੇ ਨੇ, ਚਾਹੇ ਉਸ ਦੀ ਨਾਮੀ ਪ੍ਰਾਪਰਟੀ ਹੋਵੇ ਜਾਂ ਬੇਨਾਮੀ ਹੋਵੇ। ਇਹ ਤਾਂ ਜਿਹੜਾ ਨਹੀਂ ਫੜਿਆ ਗਿਆ, ਸਿਆਣੇ ਕਹਿੰਦੇ ਆ ਕਿ ਉਹੀ ਸਾਧ ਹੈ, ਜਿਹੜਾ ਫੜਿਆ ਗਿਆ ਉਹੀ ਚੋਰ ਹੈ। ਤਾਂ ਉਹੀ ਗੱਲ ਇੱਥੇ ਨਜ਼ਰ ਆ ਰਹੀ ਹੈ ਕਿ ਜਦੋਂ ਆਪਣੀਆਂ ਜਾਇਦਾਦਾਂ ਦੇ ਵੇਰਵੇ ਦੇ ਕਾਗਜ਼ ਸਾਂਭਣ, ਇਹ ਤਾਂ ਗੱਲ ਫਿਰ ਵੀ ਸਮਝ ਆਉਂਦੀ ਹੈ। ਬਾਕੀ ਅਫਸਰਾਂ ਦੇ, ਚਾਹੇ ਉਹ ਆਈਏਐਸ ਨੇ ਜਾਂ ਫਿਰ ਆਈਪੀਐਸ ਅਫਸਰ ਨੇ ਜਾਂ ਸਿਵਲ ਪ੍ਰਸ਼ਾਸਨ ਕਹਿ ਸਕਦੇ ਜਾਂ ਪੁਲਿਸ ਪ੍ਰਸ਼ਾਸਨ, ਉਹਨਾਂ ਅਧਿਕਾਰੀਆਂ ਦੇ ਜਾਇਦਾਦਾਂ ਦੇ ਜਿਹੜੇ ਦਸਤਾਵੇਜ਼ ਨੇ ਉਹ ਭੁੱਲਰ ਦੇ ਘਰ ਕੀ ਕਰਦੇ ਸੀ। ਇਸੇ ਕਰਕੇ ਦੇਖਿਆ ਜਾ ਰਿਹਾ ਇਸ ਨੂੰ ਇਸ ਐਂਗਲ ਤੋਂ ਕਿ ਕਿਤੇ ਇਹ ਜਾਇਦਾਦਾਂ ਦੇ ਵੇਰਵੇ ਆਪਣੇ ਕੋਲ ਇਸ ਕਰਕੇ ਤਾਂ ਨਹੀਂ ਰੱਖੇ ਹੋਏ ਸੀ ਤਾਂ ਕਿ ਬਾਕੀ ਅਧਿਕਾਰੀਆਂ ਨੂੰ ਆਪਣੇ ਅਧੀਨ ਕੰਮ ਕਰਵਾਉਣ ਦੇ ਲਈ ਬਲੈਕਮੇਲ ਕੀਤਾ ਜਾ ਸਕੇ। ਇਹ ਆਪਣੇ ਆਪ ਦੇ ਵਿੱਚ ਇੱਕ ਵੱਡਾ ਸਵਾਲ ਹੈ। ਇਸੇ ਕਰਕੇ ਹੁਣ ਇੱਕ ਗੱਲ ਨਿਆਂਇਕ ਹਿਰਾਸਤ ਦੀ ਜਦੋਂ ਆਉਂਦੀ ਹੈ ਤਾਂ DIG Bhullar ਦੀ ਨਿਆਂਇਕ ਹਿਰਾਸਤ ਵੀ ਇਕੱਤੀ ਅਕਤੂਬਰ ਨੂੰ ਖਤਮ ਹੋਣ ਜਾ ਰਹੀ ਹੈ। ਤਾਂ ਸੀਬੀਆਈ ਨੇ ਜਾਂਚ ਦੇ ਵਿੱਚ ਇਹ ਵੀ ਪਾਇਆ ਕਿ ਅਗਸਤ ਤੇ ਸਤੰਬਰ ਦੇ ਵਿੱਚ ਉਹਨਾਂ ਦੀ ਜਿਹੜੀ ਮਹੀਨਾਵਾਰ ਤਨਖਾਹ ਸੀ ਉਹ ਲਗਭਗ ਚਾਰ ਲੱਖ ਚੁਹੱਤਰ ਹਜ਼ਾਰ ਰੁਪਏ ਬਣਦੀ ਸੀ। ਹਾਲਾਂਕਿ ਸਾਲ ਦੋ ਹਜ਼ਾਰ ਚੌਵੀ ਪੱਚੀ ਦੇ ਵਿੱਚ ਉਹਨਾਂ ਦੀ ਜਿਹੜੀ ਸਾਲਾਨਾ ਕੁੱਲ ਆਮਦਨ ਤੈਅ ਕੀਤੀ ਗਈ ਹੈ ਜਾਂ ਜਿਹੜਾ ਇਨਕਮ ਟੈਕਸ ਭਰਿਆ ਗਿਆ ਉਹ ਪੰਤਾਲੀ ਲੱਖ ਪਚਾਨਵੇਂ ਹਜ਼ਾਰ ਨੌ ਸੌ ਨੱਬੇ ਰੁਪਏ ਸੀ ਜਿਹੜੀ ਆਮਦਨ, ਜਿਸ ਦੇ ਆਧਾਰ ਦੇ ਉੱਤੇ ਉਹਨਾਂ ਨੇ ਜਿਹੜਾ ਲਗਭਗ ਆਪਣਾ ਬੱਤੀ ਲੱਖ ਰੁਪਏ ਦੀ ਜਿਹੜੀ ਆਮਦਨ ਉਹਨਾਂ ਦੀ ਬਣਦੀ ਸੀ, ਯਾਨੀ ਕਿ ਉਹਨਾਂ ਦੇ ਵਿੱਚੋਂ ਜਿਹੜਾ ਟੈਕਸ ਬਾਕੀ ਭਰ ਦਿੱਤਾ ਗਿਆ। ਜਦ ਕਿ ਸੀਬੀਆਈ ਨੇ ਉਹਨਾਂ ਦੇ ਘਰ ਦੇ ਵਿੱਚ ਜਿਹੜਾ ਛਾਪਾ ਮਾਰਿਆ ਉਸ ਦੌਰਾਨ ਸੱਤ ਕਰੋੜ ਛੱਤੀ ਲੱਖ ਨੱਬੇ ਹਜ਼ਾਰ ਰੁਪਏ ਬਰਾਮਦ ਹੋਏ। ਇਹ ਰਾਸ਼ੀ ਉਹਨਾਂ ਦੇ ਜਿਹੜੇ ਹੈ ਜਾਣੂ ਸਰੋਤ ਨੇ ਆਮਦਨ ਦੇ, ਉਹਨਾਂ ਦੇ ਨਾਲ ਬਿਲਕੁਲ ਵੀ ਮੇਲ ਨਹੀਂ ਖਾ ਰਹੀ, ਜਿਸ ਦੇ ਕਰਕੇ ਹੁਣ DIG Bhullar ਉੱਤੇ ਇੱਕ ਤੀਜਾ ਮਾਮਲਾ ਵੀ ਦਰਜ ਕੀਤਾ ਗਿਆ, ਜਿਹੜਾ ਕਿ ਡੀਏ ਦਾ ਕੇਸ, ਜਿਹਨੂੰ ਆਪਾਂ ਕਹਿੰਦੇ ਹਾਂ ਕਿ ਆਮਦਨ ਦੇ ਸਰੋਤਾਂ ਤੋਂ ਵੱਧ ਜਾਇਦਾਦ ਬਣਾਉਣ ਦੇ ਮਾਮਲੇ ਦੇ ਵਿੱਚ। ਪਰ ਹੁਣ ਇੱਥੇ ਹੈਰਾਨ ਕਰਨ ਵਾਲੀ ਗੱਲ ਜਿਹੜੀ ਲਗਭਗ ਚੌਦਾਂ ਪੰਦਰਾਂ ਦਿਨਾਂ ਬਾਅਦ ਸਾਹਮਣੇ ਆਈ ਹੈ ਸੀਬੀਆਈ ਦੇ ਕੋਲ ਕਿ ਬਾਕੀ ਅਫਸਰਾਂ ਦੀਆਂ ਜਾਇਦਾਦਾਂ ਦੇ ਵੇਰਵੇ DIG Bhullar ਦੇ ਘਰ ਕੀ ਕਰਦੇ ਸੀ। ਔਰ ਇੱਥੇ ਇਹ ਵੀ ਗੱਲ ਇੱਕ ਸਪਸ਼ਟ ਹੋ ਚੁੱਕੀ ਹੈ ਕਿ DIG ਰੇਂਜ ਰੋਪੜ ਦੇ ਅੰਦਰ ਜਿੰਨੇ ਅਫਸਰ ਪੈਂਦੇ ਨੇ, ਖਾਸ ਕਰਕੇ ਪੁਲਿਸ ਦੇ ਅਧਿਕਾਰੀ, ਚਾਹੇ ਉਸ ਦੇ ਵਿੱਚ ਡੀਐਸਪੀ ਰੈਂਕ ਦੇ ਅਧਿਕਾਰੀ ਨੇ ਜਾਂ ਉਸ ਤੋਂ ਉੱਚ ਅਹੁਦਿਆਂ ਦੇ, ਉਹਨਾਂ ਤੋਂ ਵੀ ਇਸ ਮਾਮਲੇ ਦੇ ਵਿੱਚ ਪੁੱਛਗਿੱਛ ਹੋਣੀ ਹੈ। ਕਈਆਂ ਨੂੰ ਬੁਲਾ ਲਿਆ ਗਿਆ ਅਫਸਰਾਂ ਨੂੰ ਤੇ ਕਈਆਂ ਨੂੰ ਬੁਲਾਇਆ ਜਾਣਾ। ਇਸ ਦੇ ਬਾਰੇ ਹਾਲੇ ਤੱਕ ਸੀਬੀਆਈ ਸਪਸ਼ਟ ਰੂਪ ਦੇ ਵਿੱਚ ਬਾਏ ਨੇਮ ਕਿਸੇ ਦਾ ਵੀ ਨਾਮ ਉਜਾਗਰ ਨਹੀਂ ਕੀਤਾ, ਉਹਨਾਂ ਨੇ ਕਿਸ ਨੂੰ ਬੁਲਾਇਆ, ਕਿਹਨਾਂ ਨੂੰ ਨਹੀਂ ਬੁਲਾਇਆ। ਪਰ ਸੀਬੀਆਈ ਦੇ ਜਿਹੜੇ ਜਾਣਕਾਰ ਨੇ ਉਹ ਜ਼ਰੂਰ ਦੱਸਦੇ ਨੇ ਕਿ ਕੁਝ ਅਫਸਰਾਂ ਨੂੰ ਤਲਬ ਕਰ ਵੀ ਲਿਆ ਗਿਆ ਤੇ ਕੁਝ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਕੀਤਾ ਜਾਣਾ। ਔਰ ਇਹ ਵੀ ਇੱਕ ਗੱਲ ਸਾਹਮਣੇ ਆਈ ਹੈ, ਕੱਲ੍ਹ ਜਦੋਂ ਪੇਸ਼ ਕੀਤਾ ਗਿਆ ਕ੍ਰਿਸ਼ਾਨੂ ਨੂੰ, ਜਦੋਂ ਉਸ ਦਾ ਨੌ ਦਿਨ ਦਾ ਰਿਮਾਂਡ ਹਾਸਲ ਕਰ ਲਿਆ, ਹਾਲਾਂਕਿ ਉਸ ਦੇ ਵਕੀਲ ਨੇ ਇਹ ਦਾਅਵਾ ਕੀਤਾ ਕ੍ਰਿਸ਼ਾਨੂ ਦੇ ਕਿ ਉਸ ਕੋਲੋਂ ਤਾਂ ਪੈਸਾ ਇੱਕ ਰੁਪਈਆ ਬਰਾਮਦ ਨਹੀਂ ਹੋਇਆ, ਤਾਂ ਇਹ ਉਸ ਦੇ ਉੱਤੇ ਪਲਾਂਟ ਕੀਤੇ ਗਏ ਪੈਸੇ ਨੇ। ਪਰ ਸੀਬੀਆਈ ਦਾ ਦਾਅਵਾ ਸੀ ਕਿ ਇੱਕੀ ਲੱਖ ਰੁਪਈਏ ਤਾਂ ਕ੍ਰਿਸ਼ਾਨੂ ਕੋਲੋਂ ਵੀ ਹੋਇਆ। ਹੁਣ ਉਹ ਕ੍ਰਿਸ਼ਾਨੂ ਕੋਲੋਂ ਇੱਕੀ ਲੱਖ ਰੁਪਈਆ ਜਿਹੜਾ ਬਰਾਮਦ ਹੋਇਆ, ਉਹ ਕਿਹੜੇ ਅਫਸਰ ਦੇ ਘਰ ਜਾਣਾ ਸੀ ਜਾਂ ਹੋਰ ਕਿਸੇ ਦੇ ਘਰ ਜਾਣਾ ਸੀ, ਇਹ ਸਾਰੀਆਂ ਚੀਜ਼ਾਂ ਹੁਣ ਇਸ ਰਿਮਾਂਡ ਦੇ ਵਿੱਚ ਸਾਹਮਣੇ ਆ ਜਾਣੀਆਂ। ਔਰ ਜਦੋਂ ਕ੍ਰਿਸ਼ਾਨੂ ਦਾ ਰਿਮਾਂਡ ਖਤਮ ਹੋਣਾ ਜਾਂ ਇਸ ਰਿਮਾਂਡ ਦੇ ਦੌਰਾਨ ਵੀ DIG Bhullar ਤੇ ਕ੍ਰਿਸ਼ਾਨੂ ਨੂੰ ਆਹਮੋ ਸਾਹਮਣੇ ਬਾਏ ਫੇਸ ਵੀ ਬਿਠਾਇਆ ਜਾਣਾ, ਉਹ ਦਿਨ ਹੁਣ ਕਿਹੜਾ ਮਿੱਥਣਾ ਇਹ ਸੀਬੀਆਈ ਨੇ ਤੈਅ ਕਰਨਾ। ਪਰ ਜਦੋਂ ਦੋਨਾਂ ਤੋਂ ਅਲੱਗ-ਅਲੱਗ ਪੁੱਛਗਿੱਛ ਕਰਨ ਤੋਂ ਬਾਅਦ ਜਦੋਂ ਇੱਕ ਦੂਜੇ ਨੂੰ ਸਾਹਮਣੇ ਬਿਠਾਇਆ ਜਾਣਾ ਤੇ ਉਹ ਵੀ ਇੱਕ ਕ੍ਰਾਸ ਚੈੱਕ ਸੀਬੀਆਈ ਨੇ ਕਰਨਾ ਹੈ। ਇਹ ਉਹਨਾਂ ਦੀ ਇੱਕ ਪੁੱਛਗਿੱਛ ਦਾ ਤਰੀਕਾ ਹੈ। ਤਾਂ ਸੀਬੀਆਈ ਦੀ ਵੱਲੋਂ ਜਿਹੜੀ ਇਹ ਜਾਂਚ ਪੜਤਾਲ ਕੀਤੀ ਜਾ ਰਹੀ ਹੈ, ਉਸ ਤੋਂ ਇੱਕ ਗੱਲ ਤਾਂ ਪੱਕੀ ਹੋ ਗਈ ਹੈ ਕਿ ਹੁਣ ਕੱਲੀਆਂ ਮੁਸ਼ਕਲਾਂ DIG ਹਰਚਰਨ ਸਿੰਘ ਭੁੱਲਰ ਦੀਆਂ ਨਹੀਂ, ਕ੍ਰਿਸ਼ਾਨੂ ਸ਼ਾਰਦਾ ਦੀਆਂ ਹੀ ਨਹੀਂ, ਇਸ ਦੇ ਨਾਲ ਹੋਰ ਕਈ ਪ੍ਰਾਈਵੇਟ ਬੰਦੇ ਤੇ ਕਈ ਅਫਸਰ ਆ ਜਿਹੜੇ ਉਹ ਨਿਸ਼ਾਨੇ ਉੱਤੇ ਆ ਜਾਣਗੇ। ਕਿਉਂਕਿ ਕੱਲ੍ਹ ਜਾਂ ਗੱਲ ਇੱਕ ਨਵੀਂ ਸਾਹਮਣੇ ਇਹ ਵੀ ਆਈ ਸੀ ਕਿ ਕ੍ਰਿਸ਼ਾਨੂ ਨੂੰ ਜਿਹੜੇ ਜੇਲ੍ਹ ਦੇ ਵਿੱਚ ਪ੍ਰਾਈਵੇਟ ਬੰਦੇ ਮਿਲੇ, ਉਸ ਉਹ ਕੌਣ ਸੀ, ਉਹਨਾਂ ਦਾ ਕੀ ਲੈਣਾ ਦੇਣਾ ਸੀ ਇਸ ਕੇਸ ਦੇ ਨਾਲ।
ਜੀ
ਇਸੇ ਕਰਕੇ ਅਦਾਲਤ ਦੇ ਵਿੱਚ ਇਹ ਵੀ ਟਿੱਪਣੀ ਹੋਈ ਕਿ ਸੀਸੀਟੀਵੀ ਫੁਟੇਜ ਆ ਜੇਲ੍ਹ ਦੇ ਵਿੱਚ ਕੌਣ ਇਹਨਾਂ ਨੂੰ ਮਿਲ ਰਿਹਾ ਹੈ, ਚਾਹੇ ਹਰਚਰਨ ਭੁੱਲਰ ਨੂੰ ਜਾਂ ਕ੍ਰਿਸ਼ਾਨੂ ਸ਼ਾਰਦਾ ਨੂੰ, ਉਹ ਸੀਸੀਟੀਵੀ ਫੁਟੇਜ ਆ ਜਿਹੜੀ ਉਹ ਵੀ ਜਿਹੜੀ ਹੈ ਸਾਂਭ ਕੇ ਰੱਖੀ ਜਾਣੀ ਚਾਹੀਦੀ ਹੈ ਤੇ ਨਾਲ ਹੀ ਜਿਹੜੇ ਮਿਲਣ ਆਉਂਦੇ ਨੇ ਉਹਨਾਂ ਦਾ ਵੀ ਪਤਾ ਹੋਣਾ ਚਾਹੀਦਾ ਜੇਲ੍ਹ ਅਧਿਕਾਰੀਆਂ ਨੂੰ, ਜੇਲ੍ਹ ਪ੍ਰਸ਼ਾਸਨ ਨੂੰ ਕਿ ਉਹ ਕੌਣ ਨੇ, ਕਿਉਂਕਿ ਕੱਲ੍ਹ ਨੂੰ ਉਹਨਾਂ ਨੂੰ ਵੀ ਬੁਲਾਇਆ ਜਾ ਸਕਦਾ ਕਿ ਤੁਸੀਂ ਜੇ ਮੁਲਾਕਾਤ ਕਰਨ ਆਏ ਹੋ ਤਾਂ ਜੇਕਰ ਤੁਹਾਡਾ ਇਸ ਕੇਸ ਨਾਲ ਕੋਈ ਲੈਣਾ ਦੇਣਾ ਨਹੀਂ, ਤੁਹਾਡਾ ਕੋਈ ਖੂਨੀ ਰਿਸ਼ਤਾ ਨਹੀਂ ਇਹਨਾਂ ਮੁਲਜ਼ਮਾਂ ਦੇ ਨਾਲ, ਤਾਂ ਤੁਸੀਂ ਕੀ ਲੈਣਾ ਏ ਜਾਂ ਤੁਹਾਡੀ ਹਮਦਰਦੀ ਕਿਉਂ ਜਾਗੀ ਕਿ ਮਿਲਣਾ ਚਾਹੀਦਾ ਜਾ ਕੇ।
ਜੀ ਅਸੀਂ ਇਹਦੇ ਵਿੱਚ ਇੱਕ ਹੋਰ ਗੱਲ ਕਰ ਕਰਦੇ ਹਾਂ ਕਿ ਇਹਦਾ ਸ਼ੁਰੂ ਤੋਂ ਇੱਕ ਗੱਲ ਕਰਦੇ ਆ ਰਹੇ, ਜੋ ਗੱਲਾਂ ਬਾਹਰ ਆ ਰਹੀਆਂ ਨੇ ਕਿ ਪੰਦਰਾਂ ਆਈਏਐਸ ਤੇ ਆਈਪੀਐਸ ਜਿਹੜੇ ਅਫਸਰ ਨੇ ਉਹ ਟੰਗੇ ਜਾ ਸਕਦੇ ਨੇ, ਪਰ ਜਿਹੜੀ ਹੁਣ ਇਹ ਪ੍ਰਾਪਰਟੀ ਦੇ ਕਾਗਜ਼ ਜਿਹੜੇ DIG Bhullar ਦੇ ਘਰੋਂ ਮਿਲੇ ਨੇ, ਜਿਹੜੇ ਸੀਬੀਆਈ ਨੇ ਜ਼ਬਤ ਕੀਤੇ ਨੇ, ਜਿਹੜੀਆਂ ਗੱਲਾਂ ਇਹ ਹੋ ਰਹੀਆਂ ਸਨ ਕਿ ਜਿਹੜੇ DIG Bhullar ਸਨ ਉਹ ਅਫਸਰਾਂ ਨੂੰ ਬਲੈਕਮੇਲ ਕਰਦੇ ਸੀ। ਪਹਿਲੀ ਗੱਲ ਬਲੈਕਮੇਲ ਕਿਉਂ ਕਰਦੇ ਸੀ? ਦੂਜੀ ਗੱਲ ਇਹ ਕਿ ਜਿਹੜੇ ਇਹ ਪੰਦਰਾਂ ਆਈਏਐਸ ਅਫਸਰਾਂ ਦਾ ਨਾਮ ਆ ਰਿਹਾ ਸੀ, ਕੀ ਗਿਣਤੀ ਇਹਨਾਂ ਤੋਂ ਵੱਧ ਸਕਦੀ ਹੈਗੀ ਹੈ?
ਬਿਲਕੁਲ, ਜਿਸ ਤਰ੍ਹਾਂ ਇਹ ਜਿਹੜੀ ਜਾਂਚ ਪੜਤਾਲ ਅੱਗੇ ਵਧ ਰਹੀ ਹੈ ਸੀਬੀਆਈ ਪੜਾਅ ਦਰ ਪੜਾਅ, ਕਿਉਂਕਿ ਪਹਿਲਾਂ ਇੱਕ ਸਵਾਲ ਉੱਠਿਆ, ਚਰਚਾ ਹੋਈ ਲੋਕਾਂ 'ਚ ਕਿ ਸੀਬੀਆਈ ਨੇ ਰਿਮਾਂਡ ਕਿਉਂ ਨਹੀਂ ਮੰਗਿਆ ਪਹਿਲੇ ਦਿਨ ਜਦੋਂ ਪੇਸ਼ ਕੀਤਾ। ਲੋਕਾਂ ਦੀ ਇੱਕ ਆਮ ਚਰਚਾ ਸੀ, ਸੁਭਾਵਿਕ ਜਿਹਾ ਸਵਾਲ ਆ ਵੀ ਜਾਂਦਾ ਮਨ ਵਿੱਚ ਲੋਕਾਂ ਦੇ। ਇਸ ਦੇ ਉੱਤੇ ਕਈ ਬੁੱਧੀਜੀਵੀਆਂ ਨੇ ਵੀ ਟਿੱਪਣੀਆਂ ਕੀਤੀਆਂ ਕਿ ਰਿਮਾਂਡ ਪਹਿਲਾਂ ਹੀ ਲੈ ਲੈਣਾ ਚਾਹੀਦਾ ਸੀ, ਪਰ ਨਵੇਂ ਕਾਨੂੰਨ ਆ ਜਿਹੜੇ ਬਣੇ, ਉਸ ਤੋਂ ਬਾਅਦ ਸੋਧ ਹੋਈ ਤਾਂ ਉਸ ਦੇ ਮੁਤਾਬਕ ਪਹਿਲੇ ਚਾਲੀ ਦਿਨਾਂ ਦੇ ਅੰਦਰ ਅੰਦਰ ਕਿਸੇ ਵੇਲੇ ਵੀ ਰਿਮਾਂਡ ਮੰਗਿਆ ਜਾ ਸਕਦਾ।
ਇਸੇ ਕਰਕੇ ਸੀਬੀਆਈ ਨੇ ਪਹਿਲਾਂ ਉਹਨਾਂ ਨੂੰ ਨਿਆਂਇਕ ਹਿਰਾਸਤ ਵਿੱਚ ਭੇਜਿਆ ਤੇ ਹੁਣ ਪਹਿਲਾਂ ਕ੍ਰਿਸ਼ਾਨੂ ਦਾ ਰਿਮਾਂਡ ਮੰਗ ਲਿਆ ਤੇ ਹੁਣ ਹਰਚਰਨ ਭੁੱਲਰ ਦਾ ਵੀ ਰਿਮਾਂਡ ਮੰਗਿਆ ਜਾਣਾ, ਇਹ ਗੱਲ ਲਗਭਗ ਤੈਅ ਹੋ ਚੁੱਕੀ ਹੈ। ਸੀਬੀਆਈ ਆਪਣੇ ਤਰੀਕੇ ਨਾਲ ਕੰਮ ਕਰਦੀ ਹੈ, ਕੰਮ ਦੇ ਵਿੱਚ ਹੋ ਸਕਦਾ ਦੇਰੀ ਹੋ ਜਾਵੇ, ਪਰ ਜਿਸ ਢੰਗ ਨਾਲ ਹੁਣ ਤੱਕ ਜਾਂਚ ਅੱਗੇ ਵਧੀ ਹੈ ਉਸ ਦੇ ਵਿੱਚ ਪੰਦਰਾਂ ਛੱਡੋ, ਇਹਨਾਂ ਗਿਣਤੀਆਂ ਜਿਹੜੀ ਗਿਣਤੀ ਹੈ ਡਬਲ ਵੀ ਹੋ ਸਕਦੀ ਹੈ, ਕਿਉਂਕਿ DIG Bhullar ਦੀ ਕਿੱਥੇ ਕਿੱਥੇ ਤੂਤੀ ਬੋਲਦੀ ਰਹੀ ਹੈ ਤੇ ਹੁਣ ਤੱਕ ਉਹਨਾਂ ਦੀ ਸਰਵਿਸ ਦੇ ਦੌਰਾਨ ਕੀ ਕੁਛ ਉਹਨਾਂ ਨੇ ਕੀਤਾ ਹੈ, ਚਾਹੇ ਉਹ ਐਸਐਸਪੀ ਰਹਿੰਦੇ ਆ। ਕੁਝ ਲੋਕ ਜਿਹੜੇ ਪੀੜਤ ਨੇ ਉਹ ਵੀ ਸਾਹਮਣੇ ਆ ਰਹੇ ਨੇ। ਆਕਾਸ਼ ਬੱਤਾ ਦਾ ਵੀ ਦਾਅਵਾ ਸੀ ਕਿ ਮੈਨੂੰ ਵੀ ਬਹੁਤ ਅਣਗਿਣਤ ਕਾਲਾਂ ਆਈਆਂ ਕਿ ਸਾਡੇ ਨਾਲ ਵੀ ਜੱਗੋਂ ਤੇਰਵੀਂ ਹੋਈ ਹੈ, ਜਿਵੇਂ ਤੁਹਾਡੇ ਨਾਲ ਹੋਈ ਹੈ, ਤੁਸੀਂ ਹਿੰਮਤ ਕੀਤੀ ਤੇ ਸੀਬੀਆਈ ਤੋਂ ਕਾਰਵਾਈ ਕਰਵਾ ਦਿੱਤੀ। ਹੁਣ ਜਿੱਥੋਂ ਤੱਕ ਗੱਲ ਰਹੀ ਕਿ ਬਲੈਕਮੇਲ ਕਿਉਂ ਕੀਤਾ ਜਾਂਦਾ ਹੈ, ਤਾਂ ਇੱਕ ਬੱਚੇ ਨੂੰ ਵੀ ਪਤਾ ਹੈ ਕਿ ਬਲੈਕਮੇਲਿੰਗ ਕੀ ਹੁੰਦੀ ਹੈ। ਬਲੈਕਮੇਲਿੰਗ ਦਾ ਮਤਲਬ ਇਹੀ ਹੁੰਦਾ ਹੈ ਸੌਦਾ ਪੱਤਾ ਉਸ ਦੇ ਵਿੱਚ ਕਰਨਾ ਹੁੰਦਾ ਦੋ ਨੰਬਰ ਦੇ ਵਿੱਚ। ਤੇ ਜਿਹੜੇ ਅਧਿਕਾਰੀਆਂ ਨੇ ਕਾਗਜ਼ DIG Bhullar ਦੇ ਘਰ ਕਿਉਂ ਪਏ ਸੀ, ਇਸ ਦਾ ਜਵਾਬ ਜੇਕਰ ਪੁਖਤਾ ਢੰਗ ਨਾਲ ਸੀਬੀਆਈ ਨੂੰ ਰਿਮਾਂਡ ਦੇ ਦੌਰਾਨ ਜਦੋਂ ਪੁੱਛਗਿੱਛ ਹੋਣੀ ਹੈ ਹਰਚਰਨ ਭੁੱਲਰ ਤੋਂ ਵੀ, ਜੇ ਤਾਂ ਦੇ ਦੇਣਗੇ ਤਾਂ ਸੀਬੀਆਈ ਨੂੰ ਹੋ ਸਕਦਾ ਹੈ ਉਹਨਾਂ ਦੇ ਜਵਾਬਾਂ ਤੋਂ ਤਸੱਲੀ ਹੋ ਜਾਵੇ, ਪਰ ਉਹਨਾਂ ਕੋਲ ਬਹੁਤ ਸਾਰੇ ਅਜਿਹੇ ਸਵਾਲ ਨੇ। ਭਾਵੇਂ ਉਹ ਦਾਅਵਾ ਕਰਕੇ ਗਏ ਸੀ ਪਹਿਲੇ ਦਿਨ ਕਿ ਮੈਂ ਕੋਰਟ ਵਿੱਚ ਵਿਸ਼ਵਾਸ ਰੱਖਦਾ, ਇਨਸਾਫ ਕਰੇਗੀ ਕੋਰਟ, ਮੈਂ ਹਰੇਕ ਸਵਾਲ ਦਾ ਜਵਾਬ ਦਿਆਂਗਾ, ਪਰ ਜਿਹੜਾ ਇਹ ਕੈਸ਼ ਲੱਭਣਾ, ਢਾਈ ਕਿਲੋ ਸੋਨਾ ਬਰਾਮਦ ਹੋਣਾ, ਵਿਦੇਸ਼ੀ ਸ਼ਰਾਬ ਬਰਾਮਦ ਹੋਣੀ ਜਿਸ ਦਾ ਕਿ ਐਕਸਾਈਜ਼ ਦਾ ਪਰਚਾ ਵੀ ਦਰਜ ਹੋ ਗਿਆ, ਇਹਨਾਂ ਸਾਰੀਆਂ ਗੱਲਾਂ ਦੇ ਜਵਾਬ ਦਾਅਵਾ ਤਾਂ ਕਰ ਗਏ ਪਰ ਦੇਣਗੇ ਕਿਵੇਂ? ਜਿੱਥੋਂ ਤੱਕ ਰਹੀ ਗੱਲ ਆ ਦਸਤਾਵੇਜ਼ ਜਿਹੜੇ ਲੱਭੇ ਨੇ ਬਾਕੀ ਅਧਿਕਾਰੀਆਂ ਦੀਆਂ ਜਾਇਦਾਦਾਂ ਦੇ, ਇਸ ਦਾ ਜਵਾਬ ਉਹ ਕੀ ਦੇਣਗੇ? ਕੀ ਇਹ ਤਹਿਸੀਲਦਾਰ ਜਾਂ ਪਟਵਾਰੀ ਦਾ ਕੰਮ ਵੀ ਨਾਲ ਨਾਲ ਕਰਦੇ ਸੀ ਡੀਆਈਜੀ ਦੀ ਕੁਰਸੀ ਤੇ ਬੈਠਿਆਂ ਹੋਇਆਂ? ਕੀ ਇਹ ਜਵਾਬ ਦੇਣਗੇ ਜਾਂ ਹੋਰ ਕੋਈ ਜਵਾਬ ਦੇਣਗੇ?
ਜੀ
ਇਹ ਸਾਰੀਆਂ ਗੱਲਾਂ ਨੂੰ ਸੀਬੀਆਈ ਨੇ ਪੁੱਛਣਾ ਹੈ, ਪੂਣ ਛਾਣ ਕਰਨੀ ਹੈ। ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਤਾਂ ਉਦੋਂ ਹੋਣਾ ਜਦੋਂ ਮੁਕੰਮਲ ਰੂਪ ਦੇ ਵਿੱਚ ਪੁੱਛਗਿੱਛ ਪੂਰੀ ਹੋਣ ਤੋਂ ਬਾਅਦ ਚਲਾਨ ਪੇਸ਼ ਕੀਤਾ ਜਾਣਾ, ਚਾਰਜ ਸ਼ੀਟ ਦਾਖਲ ਕੀਤੀ ਜਾਣੀ ਹੈ, ਉਦੋਂ ਸਭ ਗੱਲਾਂ ਦਾ ਜਵਾਬ ਵੀ ਆ ਜਾਣਾ। ਤਾਂ ਜਿਹੜੇ ਅਫਸਰਾਂ ਦੇ ਨਾਵਾਂ ਦੀ ਉਡੀਕ ਕੀਤੀ ਜਾ ਰਹੀ ਹੈ ਲੋਕਾਂ ਦੇ ਵੱਲੋਂ ਵੀ ਬੇਸਬਰੀ ਨਾਲ ਕਿ ਪਤਾ ਤਾਂ ਲੱਗੇ ਕਿ ਕਿਹੜੀਆਂ ਕਾਲੀਆਂ ਭੇਡਾਂ ਨੇ, ਚਾਹੇ ਉਹ ਪ੍ਰਸ਼ਾਸਨਿਕ ਅਧਿਕਾਰੀ ਨੇ ਜਾਂ ਪੁਲਿਸ ਅਧਿਕਾਰੀ ਨੇ ਜਿਹੜੇ DIG Bhullar ਦੇ ਮਿਲੀ ਭੁਗਤ ਨਾਲ ਵੀ ਚੱਲਦੇ ਸੀ ਜਾਂ ਉਸ ਦੇ ਅਧੀਨ ਚੱਲਦੇ ਸੀ, ਉਹਨਾਂ ਦੇ ਨਾਮ ਹੈ ਜਿਹੜੇ ਉਹ ਜਲਦੀ ਹੀ ਸਾਹਮਣੇ ਆਉਣ ਦੀ ਸੰਭਾਵਨਾ ਇਸ ਕਰਕੇ ਬਣੀ ਹੋਈ ਹੈ ਕਿਉਂਕਿ ਕਈਆਂ ਦੇ ਨਾਲ ਉਹਨਾਂ ਦਾ ਉੱਠਣਾ ਬੈਠਣਾ, ਲੈਣ ਦੇਣ ਇਸ ਤਰ੍ਹਾਂ ਦਾ ਰਿਹਾ ਜਿਸ ਦੇ ਵਿੱਚ ਸ਼ੱਕ ਦੇ ਘੇਰੇ 'ਚ ਦੇਖਿਆ ਜਾ ਰਿਹਾ। ਤੇ ਜਿਹੜੇ ਦਸਤਾਵੇਜ਼ ਲੱਭੇ ਨੇ ਇੱਥੋਂ ਸ਼ੱਕ ਦੀ ਸੂਈ ਹੋਰ ਵੱਧ ਗਈ ਹੈ ਤੇ ਦਾਇਰਾ ਸੀਬੀਆਈ ਜਾਂਚ ਦਾ ਹੋਰ ਵੱਧਦਾ ਦਿਖਾਈ ਦੇ ਰਿਹਾ, ਜਿਸ ਦੇ ਵਿੱਚ ਕਈ ਅਫਸਰ ਚਾਹੇ ਆਈਪੀਐਸ ਨੇ ਜਾਂ ਆਈਏਐਸ ਨੇ ਜਾਂ ਉਹਨਾਂ ਦੇ ਅਧੀਨ ਕੰਮ ਕਰਨ ਵਾਲੇ ਨੇ, ਉਹਨਾਂ ਦੀਆਂ ਕਰਨ ਵਾਲੇ ਨੇ, ਉਹਨਾਂ ਦੀਆਂ।
ਜੀ ਜੀ।